ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਮਿੱਤਰੋ, ਅੱਜ ਆਹੀ ਭਾਪੇ ਕੋਲੇ। ਆਹ ਦੇਖ ਲਓ ਕਿਵੇਂ ਬੱਚੇ ਨਿਕਲੀ ਜਾਂਦੇ।
ਵੀਰ
ਨਹੀਂ ਠੀਕ ਆ, ਠੀਕ ਆ, ਮੂੰਹ ਜਿਹਾ ਟੜਦਾ ਨਹੀਂ, ਊਂ ਹੀ ਆ ਇਹਨੂੰ।
ਹੂੰ ਲਸਣ ਟੋਕ ਦੇ।
ਹਾਂ ਤੇ ਉਹ ਦੇ ਦੇ, ਵੇਖੀ ਫਿਰ। ਆ ਨਹੀਂ ਕੱਢਣੇ ਬਾਹਰ,
ਇਹ ਕਰਨੀ ਆ
ਕੱਢਾਂ
ਕਰ ਦੇ।
ਆ। ਨੈਟ ਜਿਹਾ ਬੰਦ ਕਰ। ਚਲੋ ਜੀ, ਚਲੋ ਬਈ, ਚਲੋ ਚਲੋ ਚਲੋ।
ਬਾਹਰ ਤਾਂ ਆਪ ਹੀ ਜਾਂਦੇ ਆ,
ਹੈਂ
ਬਾਹਰ ਤਾਂ ਆਪ ਹੀ ਭੱਜ ਜਾਂਦੇ ਆ।
ਹੋਰ ਇੰਨੇ ਕੀ ਰਹਿ ਗਏ ਕਿ ਪਰਲੇ ਖੁੱਡੇ ਜੱਦੇ?
ਜਿਹੜੇ ਜਿਹੜੇ ਨਵੇਂ ਸੀ, ਨਵੇਂ ਤਾਂ ਹੈ ਹੀ ਆ।
ਮੈਂ ਜਿੱਦਣ ਆਪਾਂ ਰੰਗ ਲਿਆ ਉਦੋਂ ਵਾਹਵਾ ਸੀ ਯਾਰ। ਉਹ ਰੰਗ ਯਾਰ ਫਿੱਕਾ ਵੀ ਹੋ ਗਿਆ।
ਹੂੰ ਸਹੀ ਨਹੀਂ
ਚਾਬੀ ਕਿੱਥੇ ਰੱਖਤੀ? ਇੱਧਰ ਦੇਖੋ,
ਰੰਗ ਉਹ ਜਾਂ ਨਹੀਂ ਜੋ ਜਾਂ ਉਹ ਦੇਖਦਾ ਸੀ ਭੈਣ ਦਾ।
ਕਿਹੜੇ ਤੇ
ਉਹ ਹੂੰ, ਜਿਹੜਾ ਇੱਥੇ ਛੱਡਿਆ ਸੀ ਆਪਣੇ।
ਦੰਦੀ ਹੂੰ ਬੁੱਕਣ ਵਾਲੇ
ਨਹੀਂ ਨਹੀਂ, ਉੱਥੇ
ਬੋਨੇ ਲੰਡੇ ਕੇ ਡਗਰੂ।
ਯਾਰ ਡੱਕੂ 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 ਡੱਕੂ।
ਅੱਛਾ ਇਹੀ ਇਹੀ ਹੈ। ਕਮਜ਼ੋਰ ਆ ਜਾ ਵੀ ਲੱਗਦਾ ਇਹ
ਹੂੰ ਹੈਗਾ
ਹੈਗਾ ਨਾ। ਬਾਕੀ ਸਭ ਤਾਂ ਠੀਕ ਆ। ਉਹ ਕਿਹੜੀ ਆਂਡੀ ਧਰੀ ਬੈਠੀ ਆ?
ਚੱਕ ਦੀ
ਇੱਧਰ ਵੀ ਆ ਦੋ ਤਿੰਨ ਆ।
ਚੱਕ ਦੀ ਪਾਸੇ ਕਰ
ਆਂਡਾ ਜਿਹਾ ਚੱਕ ਲਈਏ, ਪਤਾ ਨਹੀਂ ਕਿਹਨੇ ਦਿੱਤਾ ਹੋਇਆ। ਇਹ ਦੋ ਆ ਪਏ ਆ ਇੱਧਰ, ਇਹ ਵੀ ਚੱਕ ਲਏ। ਮੈਂ ਤੇਰੀ ਬਾਹਰ ਲਿਖਣੇ ਆ, ਬਾਹਰ ਰੱਖਣੇ ਤਿੰਨ ਆ।
ਤੇਰਾ ਦੇਖ।
ਲਓ ਯਾਰ, ਹੁਣ ਤੇ ਇਹਨਾਂ ਤੋਂ ਕੀ ਕਰਾਉਣਾ। ਇੱਕ ਇਹਨਾਂ ਜਾ ਗਿਆ ਅੰਦਰੋਂ, ਆ ਰਿਹਾ ਲੱਗਦਾ ਕਾਲਸਰਾ ਜਿਹਾ।
ਉਹੀ ਆ, ਇੱਕ ਅੰਦਰੋਂ ਬਾਹਰ ਆ ਗਿਆ ਕਾਲਸਰਾ ਜਿਹਾ। ਇਹੀ ਆ, ਆ ਗਿਆ ਆ ਇੱਕ। ਮੈਂ ਕਹਿੰਦਾ ਵੱਡਾ ਵੀ ਲਾਲ ਚੀਨਾ ਹਨਾ, ਬੱਚਿਆਂ 'ਚ ਸੀਗਾ।
ਇਹ ਇੱਧਰੋਂ ਲਿਆਂਦਾ ਸੀ।
ਇਹਨੂੰ ਕੀ ਹੋ ਗਿਆ?
ਇਹਨੂੰ ਯਾਰ ਦੱਸਦੇ ਸੀ।
ਕਮਜ਼ੋਰ ਆ ਕਿਉਂ ਹੀ?
ਨਹੀਂ ਨਹੀਂ, ਉਹੀ ਦੱਬ ਦਿੰਦੇ ਸੀ ਸਾਲੇ ਮੇਰੇ।
ਅੱਛਾ।
ਮਗਰ ਭੱਜੇ ਫਿਰਦੇ ਸੀ ਮਾਂ ਕੁੱਤੇ ਨੂੰ।
ਠੀਕ ਆ। ਜੰਗਲਾਂ 'ਚ ਪਿਆ ਦੇਖੋ ਬਾਦ ਦੇ ਨਾਲ। ਫੈਂਸਿੰਗਾਂ ਜਿਹੀਆਂ ਠੀਕ ਹੋ ਗਈਆਂ?
ਹੂੰ।
ਉਹ ਕੱਲ ਇਹ ਟੂਸਾ ਵਾਲਾ ਛੱਡਿਆ ਸੀ ਹਨਾ, ਮੁੜਿਆ ਆ ਉਹ ਤਾਂ
ਹਲ
ਟੂਸਿਆਂ ਵਾਲਾ ਉੱਡਿਆ ਫਿਰਦਾ ਸੀ ਕੱਲ ਆਹੋ, ਕਿ ਦੂਜਾ ਸੀਗਾ?
ਆਹ ਤੁਸੀਂ ਤੇ ਹੁਣ ਦਵਾਈ ਪਾਈ ਆਵੇ, ਅੱਖ ਤਾਂ ਹੈਗੀ ਆ।
ਇਹ ਆ ਦੇਖੋ।
ਇਹ ਨਾ ਤਾਂ ਸਾਲੀ ਤੋਂ ਲੈਂਦੀ ਹੁਣ।
ਆਹ ਤਾਂ ਖੰਭ ਚੰਬੜ ਗਿਆ ਯਾਰ ਮੈਂ ਕਹਿੰਦਾ।
ਹੂੰ।
ਖੋਲਦੀ ਅੱਖ ਕਿ ਨਹੀਂ? ਆ ਵਿੱਚੋਂ ਕੱਢ ਦੇ ਗਿਰੀ ਜੀ। ਕੈਂਚੀ ਹੈ ਨਹੀਂ ਇੱਥੇ ਕੈਂਚੀ? ਆ ਆ ਤੋਂ ਵਾਲ ਜੇ ਲਾ ਦੇ ਗਿਆ, ਕੱਟ ਦੇ। ਕੈਂਚੀ ਨਾਲ ਕੱਟਿਆ ਜਾਵੇ ਨਾ।
ਹੂੰ।
ਜਾਂ ਗਿਰੀ ਜੀ ਕੱਢ ਦੇ ਸਾਰੀ ਆ। ਬਹੁਤ ਆ ਮੈਂ ਤਾਂ ਕਹਿੰਦਾ।
ਹੂੰ।
ਇੰਨੀ ਕੁ ਕੱਲ੍ਹ ਸਹੀ। ਆਖਿਆ ਜੀ ਮੁੰਡੇ ਮੁੜ ਕੇ ਜੰਗਲਾਂ ਚ ਪਿਆ। ਚਾ ਉਹ ਪਤਾ ਨਹੀਂ ਯਾਰ ਕਿਤੇ ਕਿਵੇਂ ਗਈ ਹਨਾ।
ਹੂੰ।
ਚੰਗੀ ਭਲੀ ਸੈੱਟ ਤਾਂ ਹੋ ਗਈ ਸੀਗੀ ਪਹਿਲਾਂ, ਜ਼ੁਕਾਮ ਜੇ ਤੋਂ ਨਾਲੇ ਮੂੰਹ ਜਿਹਾ।
ਕੁ- ਕੁੱਤੇ ਸੀ ਇਹਦੇ ਅੱਖ ਤੇ ਉਹ ਖੰਭਾ ਘੂਰ ਰਿਹਾ ਮੈਨੂੰ। ਵਿੱਚੋਂ ਨਾ ਨਿਕਲ ਜਾ ਭੈਣ ਦਾ।
ਇਹ ਕਿਹੜੇ ਦਾ ਰਸਤਾ ਆ?
ਇਹ ਉਹ ਲਾਲ ਪੂਛ ਵਾਲੇ ਰੱਤੇ ਜਿਹੜੇ ਸੀ ਤੇਰੇ ਕਿੰਨੇ ਹੋਣੀ ਪੂਛ ਨੰਗਲੀ।
ਠੀਕ ਆ। ਜੰਗਲਾਂ ਚ ਪਿਆ ਗਲਾ ਤਾਂ ਨਹੀਂ ਪੱਕਾ ਪੱਕਾ?
ਨਹੀਂ ਨਹੀਂ।
ਬਾ ਠੀਕ, ਬਾਹਾਂ ਦਵਾਈ ਦਵਾਈ ਦੇ ਦਿਆ ਕਰ, ਧੁੱਪ ਹੀ ਪੈ ਰਹਿੰਦਾ ਕਰ ਪਾਪਾ ਨੂੰ।
ਹੂੰ।
ਚਾ ਚੱਲ ਬਹਿ ਜਾ ਵੀ ਇੱਥੇ, ਸੇਕ ਤੂੰ ਟਕਾ ਕੇ ਧੁੱਪ, ਫੇਰ ਤੁਹਾਡਾ ਕਰਦੇ ਆ ਇਲਾਜ।
ਉਹ ਅੱਖ ਤਾਂ ਖੁੱਲੀ ਆ।
ਹੈ ਹਾਂ ਹਾਂ ਠੀਕ ਆ ਇਹਦਾ। ਉਹ ਹੁਣ ਪਾਊਡਰ ਪਾਇਆ ਪਤਾ ਕਰਕੇ ਆ ਟੈਟਰਾਸਾਈਕਲਿਨ ਦਾ। ਲਿਆ ਫਿਰ ਛਤਰੀ ਨੀਵੀਂ ਕਰ। ਆਹ ਮੁਰਜਮ ਉੱਤੇ ਬੰਨ੍ਹਦੇ ਆ। ਸੀਰੇ ਘਰਾਂ ਲਈ ਉੱਠ ਗਿਆ ਹੈਗਾ।
ਹੈਂ, ਤੂੰ ਤਾਂ ਨਹੀਂ ਲਾਦਾ ਕਿਤੇ? ਥੱਲੇ ਨਹੀਂ ਢੱਕਦਾ ਉਹ। ਉਹ ਥੱਲੇ ਵਾਲਾ ਨਹੀਂ ਕੰਮ ਉਹਦਾ।
ਕੀ ਕਹਿੰਦਾ, ਥੱਲੇ ਡਿੱਗ ਪਿਆ?
ਆਹ ਕਹਿੰਦਾ ਥੱਲੇ ਆ, ਫਿਰ ਚੱਕਦਾ ਹੋਣਾ। ਮੈਂ ਕਿਹਾ ਤੂੰ ਨਾ ਚੱਕਦੀ।
ਥੱਲੇ ਨਹੀਂ ਤਾਂ ਡਿੱਗਦਾ। ਹਾਂ
ਭਾਹਾ ਪਾਲਟੀ ਆ ਵਿੱਚੋਂ ਇਹਦੇ ਡਿੱਗੀ ਵੀ ਆ ਪੰਜ ਚਾਰ
ਹਾਂ ਹਾਂ ਛੱਡਣੇ ਅੱਜ ਕਿ ਨਹੀਂ?
ਹੈ। ਛੱਡਾਂਗੇ, ਮੈਨੂੰ ਧੁੱਪ ਜੀ ਸਾਫ ਜਿਹਾ ਹੋ ਲੈਂਦੇ ਹਨਾ।
ਚੱਲ ਛਤਰੀ ਲਾ।
ਥੱਕਲਾਲ ਹੋਰ ਦਵਲਾਂਗੇ
ਬਾ ਠੀਕ ਆ। ਕੱਲ੍ਹ ਇਹ ਚ ਨੈੱਟ 'ਚ ਛੱਡੇ ਵੇ ਸੀ ਜੋ ਟੂਸਾਂ ਵਾਲਾ ਉੱਡਿਆ?
ਇੱਥੇ।
ਹਾਂ, ਗੇੜੇ ਪਾਏ ਉਹਨੇ ਟੂਸਾਂ ਵਾਲੇ ਨੇ ਦੋਨੇ ਨੇ। ਉਹ ਜਿਹਦੀ ਅੱਖ ਖਰਾਬ, ਮੈਂ ਕਹਿੰਦਾ ਇਹੀ ਉੱਡਿਆ ਸੀ ਹਨਾ
ਕੱਲ ਪਰਸੋਂ ਸੀ, ਕੱਲ ਤਾਂ ਨਹੀਂ ਛੱਡੇ।
ਪਰਸੋਂ। ਚੱਲ
ਆਹੋ, ਉਹ ਤਾਂ ਆ ਗਿਆ, ਉਹ ਵੀ ਆ ਗਿਆ ਤੇ ਆ ਨਹੀਂ ਉੱਠਿਆ
ਅੱਛਾ, ਇਹੀ ਆ, ਇਹੀ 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 ਆ।
ਹਨਾ। ਲਾ ਦੇ ਲਾ ਦੇ ਹਲਾ ਦੇ ਜਾ।
ਸ਼ਾਇਦ ਹੀ ਬੈਠੇ ਦਾ ਔਖਾ ਲੱਗਦਾ ਇਹਦਾ, ਸ਼ਾਇਦ ਹੀ ਬੈਠੇ।
ਹੈ
ਛੱਡ ਦਈਏ?
ਹੈ ਉਹਦਾ ਜਿਹੜਾ ਇੱਥੇ ਖੂਹ ਜਿਹੇ ਤੇ ਰਹਿੰਦਾ ਹੁੰਦਾ ਸੀਗਾ, ਆਹ ਯਾਰ ਇਹਦੇ ਨਾਂ ਕੀ, ਚੰਦ ਦਾ ਮੁੰਡਾ। ਇਹ ਵੇਖਾ, ਇਹ ਤਾਂ ਬੱਕਰ ਵਾਲਾ, ਬੱਕਰ ਦਾ ਉੱਡਣਾ ਨੀ।
ਆਹੋ, ਇਹ ਦੀਦੇ ਆ ਨਾ ਅੰਦਰ ਬੈਠੇ।
ਇਹਨਾਂ ਦਾ ਕਾਹਦਾ ਬੜਾ ਫੜਿਆ
ਉਹ ਫੋਨ ਕਿੱਥੇ ਆ? ਭੂਆ ਕੋਲ ਹੈਗਾ ਵਾ?
ਮੇਰਾ ਥੱਲੇ ਥੱਲੇ ਲੱਗਾ ਚਾਰਜ।
ਉਧਰ ਹੀ ਆ ਉਹ, ਉਹਨੂੰ ਫੋਨ ਲਾ ਖਾਂ। ਇਧਰ ਇੱਕ ਵੱਡਾ ਨਿਕਲ ਗਿਆ ਸੀ, ਉਹ ਤਾੜਤਾ ਮੈਂ,
ਠੀਕ ਹੈ।
ਇੰਨਾ ਜਿਹਾ ਉੱਠ ਗਿਆ ਸੀਗਾ।
ਇਹਨਾਂ ਚੋਂ ਕਿਹੜੇ ਸੋਂ ਪਾਈ? ਚਿੱਟੇ ਚਿੱਟੇ ਪਾ ਲਈਏ। ਹਾਂ,
ਫੜ ਲਾ ਤਿੰਨ ਚਾਰ ਫੜ ਲਾ। ਹਾਂ ਵੀ ਨਾ, ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ।
ਬਹੁਤ ਆ ਹਨਾ।
ਲੈ ਅੜਦੇ ਚ ਬਹੁਤ ਲਾਉਣਾ ਕਿਹੜੀ ਤੇ ਲੱਕੜ ਵਾਲੀ ਏ।
ਉਹ ਲੱਗਦਾ ਕਰਕੇ।
ਚਲੋ ਜੀ,
ਚਲੋ ਵੀ ਮਿੱਤਰੋ, ਤੁਹਾਡੀ ਅੱਜ
ਰੈਸਲ ਅੱਜ ਤਾਂ ਵਾਲੀ ਮੰਜ਼ਲ ਤੇ ਆ। ਬਸ ਆ ਢਾਂਗੀ ਇਹ ਚ ਮੱਥੇ ਲੱਗਦੀ, ਫੇਰ ਰੱਖ ਪ੍ਰੋਜੈਕਟ, ਚੱਕ ਦੇ ਚੱਕ ਦੇ,
ਆ ਹੌਲੀ ਢੰਗੀ ਚ ਆ ਜਾਂਦਾ ਵਾ,
ਇਹ ਫਸਾ ਦੇ ਇੱਥੇ।
ਤੇ ਉਹ ਜਿਹੜਾ ਉਹ ਭੈਣ ਉਹਦਾ ਭਾਰੇ ਚ ਹੀ ਜਾਂਦਾ।
ਉਹ ਲੋਹੇ ਵਾਲੀ ਚ ਲੋਟ ਆਉਂਦਾ ਹੋਣਾ ਉਹ।
ਨਹੀਂ ਨਹੀਂ, ਦੂਸਰੀ ਚ ਆ ਜਾਂਦਾ ਉਹ ਦਿੱਤਾ।
ਚੱਲ ਓਕੇ ਆ, ਬਾ ਠੀਕ ਆ, ਹੁਣ ਆਪੇ ਆ ਜਾਂਦਾ ਫਿਰੂਗਾ।
ਠੀਕ ਆ, ਲਾ ਲਈਏ ਤਾਲੇ ਤਾਲੇ ਤਾਲੇ।
ਲਓ ਮਿੱਤਰੋ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ।
ਮਿਰਚਾਂ ਨੂੰ ਵੀ ਇਹਦੇ।
ਬਾਏ ਮਿੱਤਰੋ। ਦੇਖ ਲੈ ਜੇ ਤਾਂ ਕੋਈ ਹੈਗਾ ਤਾਂ ਠੀਕ ਆ, ਨਹੀਂ ਜਾਂਦੇ ਲਾ ਦੋ ਬਾ।